ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼੍ਰੀ ਰਾਮ ਤੀਰਥ ਦੇ ਬਿਲਕੁਲ ਨਾਲ ਹੀ ਆ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ, ਲੋਪੋਕੇ ਚੋਗਾਵੇਂ ਵਾਲੇ ਰੋਡ ਤੇ ਜਿਹੜਾ ਪਿੰਡ ਹੈ ਵੀਰ ਜੀ ਹੁਣਾਂ ਦਾ, ਰਾਮ ਤੀਰਥ ਵਾਲੇ ਰੋਡ ਤੇ। ਤੇ ਸਾਹਿਬ ਸਿੰਘ ਹੁਣਾਂ ਕੋਲ ਆਪਾਂ ਅੱਜ ਆਏ ਆ ਤੇ ਅੱਜ ਤੁਹਾਨੂੰ ਬਿਲਕੁਲ ਨਾਰਮਲ ਰੇਟ 'ਚ ਤੁਹਾਨੂੰ 6 ਜਰਸੀਆਂ ਦਿਖਾਉਣੀਆਂ ਹੈ। ਛੋਟੇ ਭਾਅ 'ਚ ਤੁਹਾਨੂੰ ਐਂਡ ਤੇ ਦੋ ਜਿਹੜੀਆਂ ਇੱਧਰ ਬੰਨੀਆਂ ਇਹ ਤੁਹਾਨੂੰ ਦਿਖਾਵਾਂਗੇ। ਵੀਡੀਓ ਪੂਰੀ ਵੇਖਿਓ ਤੇ ਵੱਡੇ ਛੋਟੇ ਭਾਅ ਸਾਰੇ ਤੁਹਾਨੂੰ ਦਿਖਾਉਣੇ ਆ। ਆ ਵੀ ਤੁਹਾਨੂੰ ਦੋ ਜਿਹੜੀਆਂ ਚੰਗੀਆਂ ਵੈੜਾਂ ਸੂਈਆਂ ਤੁਹਾਨੂੰ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਸਾਹਿਬ ਸਿੰਘ ਜੀ।
ਹਾਂਜੀ।
ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਕੋਟਲਾ ਡੂਮ।
ਠੀਕ ਹੈ ਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਹੈਗਾ 9781228722।
ਠੀਕ ਹੈ। ਤੇ ਸ਼੍ਰੀ ਰਾਮ ਤੀਰਥ ਬਿਲਕੁਲ ਲਾਗੇ ਹੀ ਹੈ ਨਾ?
ਬਿਲਕੁਲ ਨਾਲ ਹੀ ਰਾਮ ਤੀਰਥ ਦੇ ਹੀ।
ਠੀਕ ਹੈ। ਤੇ ਲੋਪੋਕੇ ਚੋਗਾਵੇਂ ਵਾਲੇ ਰੋਡ ਤੇ ਆ।
ਹਾਂਜੀ, ਹਾਂਜੀ।
ਠੀਕ ਹੈ। ਤੇ ਅੱਜ ਪੰਜ ਛੇ ਫਿਰ?
ਹਾਂਜੀ, ਛੇ ਵਜੇ।
ਤੇ ਰੇਟ ਛੋਟੇ ਵੀ ਤੇ ਵੱਡੇ ਵੀ?
ਰੇਟ ਤਾਂ ਇਹ ਬਹੁਤ ਜਾਇਜ਼ ਆ।
ਅੱਛਾ।
ਹਾਂਜੀ।
ਠੀਕ ਹੈ।
ਜ਼ਿਆਦਾ ਹੀ ਛੋਟੇ ਹੀ ਆ।
ਅੱਛਾ।
ਇੱਕ ਦੋ ਗਾਈਆਂ ਦੇ ਹਿਸਾਬ ਨਾਲ ਰੇਟ ਹੋਣੇ ਆ।
ਠੀਕ ਹੈ।
ਜਿੱਦਾਂ ਇਹ ਵੈੜ ਆ ਪਹਿਲੇ ਨੰਬਰ ਤੇ ਜਿਹੜੀ ਆ।
ਅੱਛਾ ਜੀ। ਕਿੰਨਵਾਂ ਸੂਆ ਇਹਦਾ?
ਇਹ ਪਹਿਲਾ ਸੂਆ ਸੂਈ ਹੈ ਤੇ ਦੋ ਦੰਦ ਆ।
ਅੱਛਾ, ਮੂੰਹੋਂ ਦੋ ਦੰਦ ਆ।
ਆਪ ਵੀ ਵੱਛੀ ਹੈ ਤੇ ਮਗਰ ਵੀ ਵੱਛੀ ਇਹਦੇ।
ਅੱਛਾ, ਮਗਰ ਵੀ ਵੱਛੀ ਜਿਹੜੀ।
ਹਾਂਜੀ।
ਚੰਗੀ ਆ ਜਿਹੜੀ।
ਹਾਂਜੀ, ਹਾਂਜੀ।
ਸਾਹੀਵਾਲ ਚ ਹੀ ਮਗਰ ਵੱਛੀ ਆ ਜਿਹੜੀ ਇਹਦੇ ਮਗਰ, ਕਾਫੀ ਪਿਆਰੀ ਆ ਜਿਹੜੀ। ਤੇ ਥਣ ਵੀ ਦੇਖ ਸਕਦੇ ਚੰਗਾ, ਚੰਗੇ ਗੈਪ ਤੇ ਥਣ ਆ। ਉਤਰਾ ਠੰਡੀ ਧੀਰੀ ਨਿਕਲੀ?
ਬਿਲਕੁਲ ਵੀਰ ਜੀ, ਉਦਾਂ ਨਾ ਮਾੜਾ ਮੋਟਾ ਤਾਂ ਏਦਾਂ ਚੋਣ ਲੱਗਾ ਹਲੇ ਕੀਤਾ, ਉਦਾਂ ਠੰਡੀ ਹੈ, ਜਿੱਦਾਂ ਮਰਜ਼ੀ ਹੱਥ ਫੇਰ ਕੇ ਥੱਲੇ ਪਈ ਉਹ।
ਇੱਕ ਹੁੰਦਾ ਨਾ ਕਿ ਇੱਕ ਹੁੰਦੀ ਆ ਔਲ ਕਰਨੀ ਤੇ ਇੱਕ ਹੁੰਦਾ ਗਰਮ ਨਿਕਲਣਾ।
ਨਹੀਂ, ਨਹੀਂ, ਔਲ ਕਰਦੀ ਹੈ ਮਾੜੀ ਜੀ, ਹਾਂਜੀ, ਪਰ ਇੰਨੀ ਨਹੀਂ, ਜ਼ਿਆਦਾ ਨਹੀਂ ਕਰਦੀ, ਥੋੜਾ ਉਦਾਂ ਠੰਡੀ ਆ।
ਠੀਕ ਹੈ।
ਗੱਭਣ ਵੀ ਠੰਡੀ ਹੈ, ਥੋੜਾ ਨਾ ਬੱਚੇ ਦਾ ਕਰਕੇ ਕਰਦੀ ਹੈ।
ਕਿ ਥੋੜਾ ਗਾਂਹ ਪਿਛਾਂਹ ਹੁੰਦੀ, ਜਿਸ ਤਰ੍ਹਾਂ ਅਕਸਰ ਪਹਿਲਣਾਂ ਹੁੰਦੀਆਂ, ਹਾਂਜੀ। ਉਹਦੇ ਜਦੋਂ ਚਾਰ ਪੰਜ ਚਵਾਈਆਂ ਹੋਈਆਂ ਸੈੱਟ ਹੋ ਜਾਣੀ ਹੈ ਨਾ। ਤੇ ਉਸ ਤਰ੍ਹਾਂ ਸੂਈ ਨੂੰ ਅੱਛਾ।
ਹਾਲੇ ਰਾਤੀ ਇੱਕੋ ਚਵਾਈ ਲੱਗੀ ਇਹਨੂੰ। ਹਾਂਜੀ।
ਅਜੇ ਇੱਕੋ ਹੀ ਚਵਾਈ ਹੋਈ ਬਸ।
ਲੱਗੀ, ਹਾਂਜੀ।
ਠੀਕ ਹੈ। ਤੇ ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ, ਵੱਛੀ ਵੇਖੋ ਕਿੱਡੀ ਕੱਦ ਵਜਨ ਵਾਲੀ ਹੈ।
ਹਾਂਜੀ।
ਦੁੱਧ 18-19 ਲੀਟਰ ਤੇ ਦੇਈ ਜਾਊਗੀ।
ਠੀਕ ਹੈ।
ਹਾਂਜੀ।
ਚਲੋ ਤੋਰੋ ਇੱਕ ਵਾਰੀ ਫਿਰ ਇਹਨੂੰ। ਬਾਕੀ ਚੰਗੀ ਤਿਆਰ ਹੋਈ ਆ ਥੱਲਿਓਂ ਵੀ। ਹਾਂ, ਦੇਖ ਸਕਦੇ ਜੀ, ਪਹਿਲਾ ਹੀ ਸੂਆ ਸੂਈ ਆ ਤੇ ਅਜੇ ਇੱਕੋ ਹੀ ਚਵਾਈ ਹੋਈ ਆ ਜਿਹੜੀ ਇਹਦੀ। ਤੇ ਮਗਰ ਵੀ ਇਹਦੀ ਵੱਛੀ ਬੜੀ ਪਿਆਰੀ ਆ ਤੇ ਆਪ ਵੀ ਜਿਹੜੀ ਸਾਹੀਵਾਲ ਕ੍ਰੋਸ 'ਚ ਹੀ ਆ, ਜਿਹੜੀ ਸਾਹੀਵਾਲ 'ਚ ਹੀ ਆ ਜਿਹੜੀ ਜ਼ਿਆਦਾਤਰ।
ਕਿੱਡਾ ਟੌਪ ਦਾ ਲੱਗਾ।
ਬਾਕੀ ਪਹਿਲਣ ਦੇ ਹਿਸਾਬ ਨਾਲ ਚੰਗੀ ਤਿਆਰ ਹੋਈ, ਥੋੜਾ ਜਿਹਾ ਥੱਲੇ ਉਤਰਨ ਤੋਂ ਡਰਦੀ ਹੈ। ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ।
ਬੱਚੇ ਕਰਕੇ ਕਰਦੀ ਹੈ ਕਾਹਲੀ ਪਈ।
ਤਾਜ਼ੀਆਂ ਸੂਈਆਂ ਜਿਹੜੀਆਂ ਅਕਸਰ ਬੱਚੇ ਦਾ ਵੱਧ ਹੀ ਕਰਦੀਆਂ ਹੁੰਦੀਆਂ ਵਾ। ਤੇ ਦੰਦ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਆਹ ਦੇਖ ਸਕਦੇ ਹੈਗੀ ਜਿਹੜੀ ਪਿਓਰ ਮੂੰਹੋਂ ਦੋ ਦੰਦ ਆ ਜਿਹੜੀ। ਠੀਕ ਹੈ ਜੀ।
ਬਾਕੀ ਕੱਦ ਵੇਖੋ ਵੀਰ ਜੀ ਕਿੱਡਾ ਕੱਦ।
ਕੱਦ ਕਾਠ ਪੱਖੋਂ ਜੇ ਦੋ ਦੰਦ ਦੇ ਹਿਸਾਬ ਨਾਲ ਵੇਖੀਏ ਤੇ ਚੰਗੀ ਆ। ਤੇ ਕਿੰਨਾ ਰੱਖਣਾ ਫਿਰ ਇਹਦਾ ਮੁੱਲ ਆਪਾਂ?
ਵੀਰ ਜੀ, ਜੇ ਤੇ ਮੰਡੀਆਂ ਦਾ ਹਿਸਾਬ ਲਾਈਏ ਤੇ ਇਹੋ ਜਿਹੀ ਗਾਂ ਦਾ ਤਾਂ ਉੱਥੇ 1.5 ਲੱਖ ਵੀ ਲੋਕ ਮੁੱਲ ਕਰੀ ਜਾਂਦੇ।
ਹਾਂਜੀ ਹਾਂਜੀ।
ਹਾਂਜੀ, ਪਰ ਆਪਾਂ ਉਹ ਨਹੀਂ ਕਰਨਾ, ਆਪਾਂ ਕਰਨਾ ਵਾ ਮੁੱਲ ਸਿਰਫ ਲੈਣ ਦੇਣ ਵਾਲੇ ਹੀ।
ਕਿੰਨਾ?
ਇਹ ਵੀਰ ਜੀ 55,000 ਚ ਮਾਣ ਤਾਣ ਕਰ ਦਾਂਗੇ।
ਅੱਛਾ, 55 ਚ ਮਾਣ ਤਾਣ ਕਰ ਦੋਗੇ।
ਹਾਂਜੀ ਹਾਂਜੀ।
ਬਾਕੀ ਕੋਈ ਫੋਨ ਲਾਵੇ ਇੱਕ ਵਾਰੀ।
ਫੋਨ ਲਾਵੇ ਕੋਈ, ਹਾਂਜੀ।
ਠੀਕ ਹੈ। ਤੁਹਾਨੂੰ ਇੱਕ ਆਹ ਜਰਸੀ ਤੁਹਾਨੂੰ ਦਿਖਾਉਣੀ ਆ, ਇਹ ਵੀ ਸੂਈ ਸਵਾਈ ਆ ਤੇ ਥਣ ਕਾਫੀ ਪਿਆਰਾ ਵਾ ਇਹਦੇ ਕੋਲ ਵੀ, ਚੰਗੇ ਗੈਪ ਤੇ ਥਣ ਆ ਤੇ ਚੰਗੇ ਸਾਈਜ਼ ਦਾ ਥਣ ਆ ਜਿਹੜਾ।
ਇਹ ਵੀ ਵੀਰ ਜੀ, ਇਹ ਵੀ ਕੱਲ ਦੀ ਸੂਈ ਜੇ।
ਤੇ ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ? ਅੱਛਾ, ਆ ਵੱਛੀ ਇਹਦੇ ਮਗਰ ਵੀ?
ਆ ਵੱਛੀ ਠਾਈ। ਹਾਂਜੀ, ਇਹਦੇ ਮਗਰ ਵੀ ਵੱਛੀ ਜੇ।
ਇਹਦੇ ਮਗਰ ਜਰਸੀ ਵੱਛੀ ਆ ਜਿਹੜੀ।
ਚੁੱਕ ਕੇ ਠਾ ਦੇ। ਨਾੜੂ ਬਿਲਕੁਲ ਨਾਲ ਆ ਕਿੱਲਾ ਨਾੜੂ ਜੀ।
ਹਾਂ ਦੇਖ ਸਕਦੇ, ਤਾਜ਼ਾ ਹੀ ਨਾੜੂ ਜਿਹੜਾ ਇਹਦਾ ਵੀ ਨਾਲ ਗਿੱਲਾ ਹੀ ਹੈ, ਉਹਦਾ ਵੀ ਬਿਲਕੁਲ ਬੱਚੇ ਦਾ ਨਾਲ ਨਾੜੂ ਤਾਜ਼ਾ ਗਿੱਲਾ ਹੀ ਹੈ ਜਿਹੜਾ, ਆਹ ਦੇਖ ਸਕਦੇ।
ਇਹ ਤਾਂ ਕੱਲ ਸੀ।
ਤੇ ਆ ਜਿਹੜਾ ਵਾ ਹੁਣ 2 ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਤੇ ਇਹਦੇ ਕੋਲ ਦੁੱਧ ਬੋਲਾ ਹੀ ਆ ਨਾ ਇਹਦੇ ਕੋਲ ਵੀ, ਹਨਾ?
ਵੀਰ ਜੀ, ਇਹਦੇ ਵੀ ਰਾਤੀ ਇੱਕੋ ਚਵਾਈ ਲੱਗੀ ਆ, ਹੁਣ ਲੱਗਣ ਵਾਲੀ ਆ ਚਵਾਈ ਵੀ, ਮਤਲਬ ਕਿ ਰਾਤੀ ਲਾਈ ਆ, ਆਈਏ ਸਵੇਰੇ ਹੀ ਆਪਣੇ ਕੋਲ।
ਠੀਕ ਆ, ਠੀਕ ਆ।
ਹਾਂਜੀ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਵੀਰ ਜੀ 14-15 ਦੇ ਲਾਗੇ ਉਹਨੇ ਦੇਈ ਜਾਣਾ, 14 ਕਿਤੇ ਦੇਈ ਜਾਣਾ, ਗਰਮੀ ਗੁਰਮੀ ਆ ਜਿਸ।
ਚਲੋ ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ।
ਹਾਂਜੀ।
ਬਾਕੀ ਇਹ ਜਰਸੀਆਂ ਜਿੱਡੀਆਂ ਕਿ ਜਰਸੀਆਂ ਹੁੰਦੀਆਂ ਵਾ
ਬਾਕੀ ਥਣ ਚਵਾਈ ਬਹੁਤ ਸੋਹਣਾ।
ਉੱਡੀਆਂ ਕੀ ਆ, ਤੇ ਬਾਕੀ ਥੱਲਿਓਂ ਜਿਹੜੀ ਸਫਾਈ ਚ ਆ।
ਹਾਂ, ਸਿੱਧੀ ਰੱਖ ਦੋ।
ਬਾਕੀ ਤਾਜ਼ੀਆਂ ਹੀ ਸੂਈਆਂ ਅਜੇ, ਬਾਕੀ ਤੁਸੀਂ ਆਪਣੀ ਸਮਝ ਨਾਲ ਵੇਖ ਚਾਖ ਕੇ ਖੜਨੀ। ਬਾਕੀ ਥੱਲਿਓਂ ਚੰਗੀ ਤਿਆਰ ਹੋਈ ਆ ਆਪਣੇ ਕੱਦ ਵਜੂਦ ਦੇ ਹਿਸਾਬ ਨਾਲ।
ਸਾਡੇ ਵੀਰ ਜੀ ਸਫ਼ਰ ਚੋਂ ਆਈ ਆ ਨਾਲੇ, ਇਹ ਵੀ ਬੜਾ ਫਰਕ ਪੈਂਦਾ, ਤਾਈਆਂ ਤਾਂ ਨਵਾਈਆਂ ਧੋਈਆਂ ਨਹੀਂ ਗਈਆਂ ਲਿਬੜੀ ਦੁਬੜੀਆਂ ਵਾਲੇ।
ਠੀਕ ਆ, ਠੀਕ ਆ।
ਹਾਂਜੀ।
ਤੇ ਇਹਦਾ ਕਿੰਨਾ ਮੁੱਲ ਫਿਰ?
ਇਹਦਾ ਵੀਰ ਜੀ ਮੁੱਲ ਜਿੰਨਾ ਮਰਜ਼ੀ ਕਰੀਏ ਵੀ 40,000 ਚ ਮਾਣ ਤਾਣ ਕਰ ਦਾਂਗੇ।
ਅੱਛਾ, 40 ਚ ਮਾਨ ਕਰ ਦੋਗੇ ਇਹਦਾ।
ਹਾਂਜੀ ਹਾਂਜੀ।
ਬਾਕੀ ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਹਾਂਜੀ, ਦੁੱਧ 14-15 ਲੀਟਰ ਕੱਢੀ ਜਾਣਾ ਨੇ ਵੀ।
ਠੀਕ ਹੈ ਜੀ।
ਥੋੜਾ ਗੱਲ ਸਫ਼ਰ ਚ ਆਈਆਂ, ਭੁੱਖੀ ਭੱਖੀ ਆ, ਪੱਠੇ ਨਹੀਂ ਹਲੇ ਖਾਦੇ ਨਾਲ ਕੇ।
ਹਾਂਜੀ ਹਾਂਜੀ।
ਆਹ ਦੋ ਗਾਈਆਂ ਹੁਣੇ ਆਈਆਂ ਆੜੀਆਂ ਸੂਈਆਂ।
ਠੀਕ ਆ।
ਹਾਂਜੀ।
ਤੇ ਇੱਕ ਆ ਵੀ ਸੂਈ ਸਵਾਈ ਆ ਹੁਣ?
ਇਹ ਵੀ ਸੂਈ ਜੀ, ਭਾ ਛੋਟਾ।
ਹੁਣ ਛੋਟੇ ਭਾ ਗਏ ਸਾਰੇ, ਹਨਾ?
ਹਾਂਜੀ।
ਤੇ ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਵੀਰ ਜੀ, ਉਹ ਬੱਚਾ ਜੇ ਪਤਾ ਨਹੀਂ 10 ਦਿਨਾਂ ਦਾ ਕਿ 15 ਦਾ ਜੇ। ਇਹ ਤੁਹਾਡੇ ਲਾ ਲਓ ਆਪੇ ਜੱਜਮੈਂਟ ਕੋਈ।
ਆਪਣੇ ਕੋਈ 10 ਦਾ ਲਾ ਲੇ, 15 ਦਾ ਲਾ ਲੇ, 20 ਦਾ ਲਾ ਲੇ, ਤੁਹਾਡੇ ਸਾਹਮਣੇ ਹੀ ਜੇ।
ਦੁੱਧ ਕਿੰਨਾ ਜੀ ਇਹਦੇ ਕੋਲ?
ਵੀਰ ਜੀ, ਇਹਦੇ ਤੇ ਨਾ ਉਹ ਬੰਦੇ ਜਿਹਨਾਂ ਕੋਲ ਲਈ, ਮਾਤੜ ਬੰਦੇ, ਵੰਡ ਵੁੰਡ ਨਹੀਂ ਪਾਇਆ।
ਹਾਂਜੀ।
ਤੇ ਚਵਾਈ ਚੂਈ ਬੜੀ ਸਾਫ਼ ਹੈ। ਦੁੱਧ ਐਵੇਂ ਆਖੀਏ, ਦੁੱਧ ਹਾਲੇ ਹਾਲ ਦੀ ਘੜੀ ਇਹਦੇ ਥੱਲੇ 6 ਲੀਟਰ ਆ।
ਅੱਛਾ।
ਉਹ ਤੇ 7-8 ਦੱਸਦੇ ਵੀ 6 ਲੀਟਰ ਦੱਸ ਕੇ 6 ਲੀਟਰ ਆ, ਜੇ ਡੰਗ ਜੇ ਸਾਂਭਣ ਵਾਲੀ, ਵੰਡ ਵੁੰਡ ਪਾਇਆ ਗਿਆ, ਚਾਰੂ ਬਥੇਰੀ ਆ।
ਪੱਕਾ ਦੁੱਧ ਜਿਹੜਾ ਹੈਗਾ ਵਾ। ਇਹ ਆ ਕਿ ਘਰ ਜਿਨ੍ਹਾਂ ਨੇ ਚਾਹ ਪਾਣੀ ਦਾ ਗਰਮੀਆਂ ਸਾਰਨਾ ਵਾ, ਸਾਰੀਆਂ ਗਰਮੀਆਂ ਕੱਢ ਜੂਗੀ, ਹਨਾ?
10 ਲੀਟਰ ਦੇਈ ਜਾਊਗੀ। ਹਾਂਜੀ, ਹਾਂਜੀ। 10 ਲੀਟਰ ਦੇਈ ਜਾਊਗੀ।
ਤੋਰੋ ਹਾਂ ਇੱਕ ਵਾਰੀ ਇਹਨੂੰ ਵੀ। ਆਹ ਦੇਖ ਸਕਦੇ, ਸਾਂਭੀ ਸੁੰਭੀ ਥੋੜੀ ਘੱਟ ਆ। ਇਹਦੇ ਕੋਲ ਦੁੱਧ ਮੌਕੇ ਤੇ ਜਿਹੜਾ 6 ਲੀਟਰ ਹੀ ਦੱਸਦੇ ਆ। ਇਹ ਆ ਕਿ ਘਰ ਦਾ ਚਾਹ ਪਾਣੀ ਦਾ ਜੇ ਕਿਸੇ ਵੀਰ ਨੇ ਗਰਮੀਆਂ ਸਾਰਨਾ, ਉਹ ਵਧੀਆ ਜਿਹੜਾ ਟਾਈਮ ਕੱਢੀ ਜਾਊਗੀ। ਬਾਕੀ ਦੁੱਧ ਵੀ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ। ਤੇ ਬਾਕੀ ਕੱਦ ਵੀ ਬਹੁਤਾ ਵੱਡਾ ਨਹੀਂ ਆ, ਛੋਟੇ ਕੱਦ ਹੁਣ ਤੁਹਾਨੂੰ ਦਿਖਾਉਣੇ ਨਾਰਮਲ।
ਹੈਗੀ ਹੈ, ਸਾਫ਼ ਹੈ ਵੀਰ ਜੀ।
ਤੇ ਉਸ ਤਰ੍ਹਾਂ ਠੰਡੀ ਧੀਰੀ ਆ ਵੀਰ ਜੀ?
ਠੰਡੀ ਵੀਰ ਜੀ, ਕੋਈ ਵੰਗਾ ਨਹੀਂ, ਰੱਸੀ ਦੀ ਇਦਾਂ ਹੀ ਬਸ।
ਅੱਛਾ।
ਹਾਂਜੀ।
ਤੇ ਇਹਦਾ ਮੁੱਲ?
ਇਹਦਾ ਮੁੱਲ ਤੁਸੀਂ ਆਪ ਹੀ ਕਰ ਲਓ, ਵੇਖ ਲਓ।
ਜਾਇਜ਼ ਹੁਣ ਛੋਟੇ ਛੋਟੇ ਮੁੱਲ ਕਰੀ ਜਾ ਬਸ।
ਇਹ ਵੀਰ ਜੀ ਮੰਗਣ ਨੂੰ ਜੋ ਮਰਜ਼ੀ, ਮੈਂ 22,000 ਚ ਮਾਣ ਤਾਣ ਕਰ ਦਾਂਗਾ।
ਅੱਛਾ, 22 ਚ ਮਾਣ ਤਾਣ ਕਰ ਦੋਗੇ?
21 ਦੀ ਦੇ ਦਾਂਗੇ, ਹੋਰ ਕੋਈ ਭੈਣ ਭਰਾ ਫੋਨ ਲਾਵੇ, ਪਤਾ ਨਹੀਂ ਕਿੱਥੇ ਹੋ ਜਾਣੀ ਹੈ।
ਅੱਛਾ, ਖੁੱਲ੍ਹਾ ਹੀ ਕਰ ਦੋਗੇ ਮਾਣ ਤਾਣ ਕੇ। ਤੇ ਆ ਗੱਭਣਾਂ ਆ ਗਈਆਂ ਹੁਣ ਤਿੰਨ, ਹਨਾ? ਇਹ ਵੀ ਥਣ ਲਾਗੇ ਤੋਂ ਦੇਖ ਸਕਦੇ ਜੇ, ਤੇ ਥਣ ਜਿਹੜੀ ਹੁਣੇ ਦਿਖਾਈ ਉਹਦੇ ਵੀ ਦੇਖ ਸਕਦੇ ਲਾਗੇ ਤੋਂ। ਤੇ ਆਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ 14-15 ਲੀਟਰ ਵਾਲੀ ਵਹਿੜ ਹੈ, ਜਰਸੀ ਹੈ।
ਅੱਛਾ।
ਹਾਂਜੀ, ਇਹ ਤੇ ਚੰਗੀ ਵੱਛੀ ਉਹਦੇ।
ਤੋਰੋ ਹਾਂ ਇੱਕ ਵਾਰੀ ਇਹਨੂੰ ਵੀ। ਤੇ ਇਹ ਕਿੰਨਾ ਕੁ ਲੈ ਜੂ ਟਾਈਮ?
ਵੀਰ ਜੀ, ਇਹਨੇ ਹਫ਼ਤਾ 10 ਦਿਨ ਲੈ ਹੀ ਜਾਣੇ ਹਲੇ।
ਠੀਕ ਆ।
ਪੱਕਾ ਨਹੀਂ ਇਹਦਾ ਟਾਈਮ ਦਾ ਪਤਾ ਹਲੇ।
ਠੀਕ ਆ।
ਹਾਂਜੀ, ਬਾਕੀ ਚੰਗੀ ਆ ਵੱਛੀ ਬਹੁਤ, ਕੱਦ ਵਚਨ ਵਾਲੀ ਆ।
ਬਾਕੀ ਅਜੇ ਤਿਆਰ ਹੋਣੀ ਆ।
ਹਾਂਜੀ।
ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਵਾ ਇਹਦਾ। ਲੈ ਜਾਓ ਜੀ। ਤੇ ਇਹਦਾ ਕਿੰਨਾ ਰੱਖਣਾ ਮੁੱਲ ਆਪਾਂ?
ਚੰਗੀ ਆ ਵੱਛੀ ਵੀਰ ਜੀ, ਬਹੁਤ ਸਾਫ਼ ਹੈ। ਹਾਂਜੀ। ਇਹ ਵੀ ਹਫ਼ਤਾ 10 ਦਿਨ ਕੱਚੀ ਆ।
ਠੀਕ ਆ।
ਹਾਂਜੀ, ਇਹਦਾ ਮੁੱਲ ਵੀਰ ਜੀ ਇਹ 35,000 ਚ ਮਾਣ ਤਾਣ ਕਰ ਦਾਂਗੇ।
35 ਚ ਮਾਣ ਤਾਣ ਕਰ ਦੋਗੇ, ਖੁੱਲ੍ਹਾ ਕਰ ਦੋਗੇ?
ਖੁੱਲ੍ਹਾ ਹੀ ਕਰ ਦਾਂਗੇ ਬਾਕੀ।
ਕੋਈ ਫੋਨ ਲਾਵੇ ਇੱਕ ਵਾਰੀ, ਮਾਣ ਤਾਣ ਖੁੱਲ੍ਹੇ ਹੀ ਹੋਣਗੇ, ਹਨਾ? ਹੁਣ ਇਹਨਾਂ 'ਚ ਜਿਹੜੀ ਆ ਪੰਜਵੇਂ ਨੰਬਰ ਤੇ ਜਿਹੜੀ ਤੁਹਾਨੂੰ ਦਿਖਾਉਣੀ ਆ, ਦੇਖ ਸਕਦੇ। ਦੱਸੀਏ ਵੀਰ ਜੀ, ਇਹਦਾ ਕਿੰਨਵਾਂ ਸੂਆ ਜੇ?
ਇਹ ਵੀਰ ਜੀ ਦੂਜੇ ਸੂਏ ਆਂਦੇ ਸੂਣੀ ਜੇ।
ਅੱਛਾ।
ਹਾਂਜੀ।
ਤੇ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ 10 ਕੁ ਲੀਟਰ ਵਾਲੀ ਆ, ਮੈਂ ਤੁਹਾਨੂੰ ਆਖਾਂ ਬੜੀ ਜ਼ਿਆਦਾ 10 ਕੁ ਲੀਟਰ ਦੇਈ ਜੇ ਬੜਾ ਵਾ।
ਠੀਕ ਹੈ ਜੀ।
ਬੜੀ ਗਰਮੀ ਗੁਰਮੀ ਆ।
ਖੋਲੋ ਫਿਰ, ਤੋਰੀਏ ਇਹਨੂੰ ਵੀ।
ਰਬੜਾ।
ਬਾਕੀ ਛੇਤੀ ਸੂ ਪੈਣਾ ਇਹਨੇ ਵੀ, ਹਨਾ?
ਹਾਂਜੀ ਜੀ, ਇਹ ਤੇ ਤਿਆਰ ਹੈ ਜੀ।
ਬਹੁਤਾ ਟਾਈਮ ਨਹੀਂ ਖੜਨਾ ਇਹਨੇ।
ਆਪਣਾ ਅੱਜ ਰੋਬਨ ਵੀਰ ਆਪਾਂ ਨੂੰ ਪਸ਼ੂ ਖੋਲ੍ਹ ਕੇ ਵਿਖਾਉਣ ਡਿਆ। ਇਹ ਵੀਰ ਆਪਣਾ ਸਕੂਲ ਵੀ ਜਾਂਦਾ ਹੈ ਤੇ ਸਾਰਾ ਕੰਮ ਕਰਕੇ ਤੇ ਫਿਰ ਸਕੂਲ ਜਾਂਦਾ ਹੈ।
ਕਾਰੋਬਾਰ ਇਹਦੇ ਸਿਰ ਤੇ ਹੈ ਜੀ।
ਸਾਰਾ ਕਾਰੋਬਾਰ ਛੋਟੇ ਵੀਰ ਦੇ ਸਿਰ ਤੇ ਚੱਲਣ ਡਿਆ ਵੀਰ ਜੀ ਉਹਨਾਂ ਦਾ।
ਹੈ ਜਿੰਨੀ ਸਾਫ ਹੈ, ਥੋੜਾ ਕੱਦ ਛੋਟਾ ਇਹਦਾ।
ਕੱਦ ਛੋਟਾ ਹੀ ਹੈ ਜਿਹੜਾ ਜਰਸੀ ਦੇ ਹਿਸਾਬ ਨਾਲ। ਤੇ ਇਹਦਾ ਮੁੱਲ?
ਬਾਕੀ ਠੰਡੀ ਠੁੰਡੀ ਬੜੀ।
ਠੀਕ ਹੈ ਜੀ। ਤੇ ਇਹ ਕਿੰਨੇ ਦੀ ਦੇ ਦਈਏ?
ਵੇਖ ਲਓ ਮੁੱਲ ਤੁਸੀਂ ਜਿੰਨਾ ਮਰਜ਼ੀ ਚੰਗਾ ਲਾਤਾ।
ਜਾਇਜ਼ ਹੀ ਕਰੀਏ ਫਿਰ ਇਹ ਵੀ।
ਮੁੱਲ ਵੀਰ ਜੀ ਭਾਵੇਂ ਦਾ 25 ਕਰੋ, 26 ਕਰੋ, ਜਿੰਨਾ ਮਰਜ਼ੀ ਕਰੋ, 22,000 ਦੀ ਦੇ ਦਾਂਗੇ।
22,000 ਦੀ ਇਹ ਵੀ ਦੇ ਦੋਗੇ?
22,000 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਹੁਣ ਇੱਕ ਐਂਡ ਤੇ ਰਹਿ ਗਈ, ਇਹ ਵੀ ਦਿਖਾ ਦਈਏ। ਕੱਦ ਕਾਠ ਇਹਦਾ ਵੀ ਠੀਕ ਹੈ, ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ ਜੇ। ਬਾਕੀ ਵਿੱਚ ਇੱਕ ਛਾਂਗ ਜੀ ਲੱਗੀ ਆ, ਇੱਕ ਥਣ ਦੀ ਤੇਲੀ ਆ ਕਹਿੰਦੇ, ਤਿੰਨ ਹੀ ਥਣ ਚੱਲਦੇ ਇਹਦੇ।
ਇਹ ਵੀ ਤੇਲ ਜੇ ਅਗਲੇ ਥਣ ਦੀ।
ਅਗਲੇ ਥਣ ਬਹਿਣੀ ਵਾਲੇ ਦੇ ਕਿ ਦੂਸਰੇ ਦੀ?
ਨਹੀਂ, ਆ ਦੂਸਰੀ ਬਹਿਣੀ ਤੋਂ।
ਬਹਿਣੀ ਤੋਂ ਦੂਸਰੇ ਵਾਲੇ ਪਾਸੇ ਦੀ, ਇੱਧਰਲਾ ਹੀ ਥਣ ਜਿਹੜਾ ਲੜਿਆ, ਜਿਹੜਾ ਅਗਲਾ ਥਣ ਨਹੀਂ ਚੱਲਦਾ।
ਬਾਕੀ ਵੱਛੀ ਬਹੁਤ ਚੰਗੀ ਜੀ।
ਠੀਕ ਹੈ, ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਵੀਰ ਜੀ, ਇਹਨੇ ਦੁੱਧ 14 ਲੀਟਰ ਦੇਈ ਜਾਣਾ।
ਠੀਕ ਹੈ ਜੀ।
14 ਲੀਟਰ ਆਰਾਮ ਨਾਲ ਦਊਗੀ ਦੁੱਧ।
ਤੋਰੀਏ ਫਿਰ ਇਹਨੂੰ?
ਹਾਂਜੀ, ਹਾਂਜੀ। ਐ ਨਹੀਂ ਕਰਨੀ।
ਬਾਕੀ ਚਿਹਰੇ ਚੂਹਰੇ ਦੀ ਖੂਬਸੂਰਤੀ ਹੈ ਵੀ ਹੈਗੀ, ਤਿੰਨ ਥਣ ਆ ਇਹਦੇ ਬਸ।
ਬੇਲ ਵਟਾ ਕੱਦ ਵੀ ਪੂਰਾ ਵਾ। ਚੱਲਣ ਨੂੰ ਚੌਥਾ ਵੀ ਚੱਲ ਪੈਣਾ, ਪਰ ਆਪਾਂ ਤਿੰਨਾਂ 'ਚ ਹੀ ਦੇਣੀ ਭਾਈ।
ਠੀਕ ਆ।
ਚੱਲ।
ਕਿਸੇ ਜਗ੍ਹਾ ਥੋੜੀ ਨੀਵੀਂ, ਉਹਦੇ ਕਰਕੇ ਗਾਵਾਂ ਥੋੜਾ ਜਿਹਾ ਡਰਦੀਆਂ ਉਤਰਨ। ਆਜੋ ਰੋਬਨ ਵੀਰ ਜੀ, ਲੈ ਆਓ ਜੀ।
ਬਰੀਡ ਬੜੀ ਵੀਰ ਜੀ, ਬਰੀਡ ਬਹੁਤ।
ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਵਾ, ਤੇ ਦੁੱਧ ਜਿਹੜਾ ਇਹਨੇ ਵੀ ਚੰਗਾ ਕੱਢੀ ਜਾਣਾ ਵਾ।
ਚੱਲ ਚੌਥਾ ਵੀ ਜਾਣਾ ਵਾ, ਹਲੇ ਕੱਚੀ ਕਰਕੇ ਥੋੜਾ ਨਾ।
ਬਾਕੀ ਥੋੜਾ ਥੋੜਾ ਲਾਹ ਪੈਣਾ ਸ਼ੁਰੂ ਹੋ ਗਈ ਆ। ਤੇ ਇਹਦਾ ਮੁੱਲ ਫਿਰ?
ਵੀਰ ਜੀ, ਮੁੱਲ ਇਹਦਾ ਭਾਵੇਂ 25 ਕਰੀਏ, 26 ਕਰੀਏ, ਉਦਾਂ ਭਲਾ ਚੌਵਾਂ ਥਣਾਂ 'ਚ ਹੁੰਦੀ, ਭਾਵੇਂ 40,000 ਮੁੱਲ ਕਰ ਲਈਏ।
ਹਾਂਜੀ।
ਪਰ ਹੁਣ ਇਹ ਵੀ 22,000 ਦੀ ਦੇ ਦੇਣੀ।
ਇਹ ਵੀ 22,000 ਦੀ।
ਹਾਂਜੀ।
ਠੀਕ ਆ। ਤੇ ਦੁੱਧ ਕਿੰਨਾ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ 13-14 ਲੀਟਰ ਤੇ ਆਪਾਂ ਤਾਂ ਕਹਿੰਦੇ ਆਰਾਮ ਨਾਲ ਦੇ, ਵੱਧ ਵੀ ਦੇ ਸਕਦੀ ਹੈ।
ਠੀਕ ਹੈ ਜੀ।
ਵਾਲੀ ਆ।
ਠੀਕ ਹੈ ਜੀ।
ਹਾਂਜੀ, ਥਣ ਚੌਥਾ ਵੀ ਚੱਲੂਗਾ, ਆਉਂਦਾ ਵਾ।
ਹਾਂਜੀ।
ਪਰ ਹਾਲੇ ਨਾ ਥੋੜੀ ਕੱਚੀ ਕਰਕੇ ਪੂਰਾ ਪਤਾ ਨਹੀਂ ਉਹਦਾ ਲੱਗਦਾ ਥਣ ਦਾ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਬਸ ਜੀ, ਬਾਕੀ ਜਿਹੜਾ ਭੈਣ ਭਰਾ ਜਿਹੜੀਆਂ ਆਈਆਂ ਵਾ, ਪਹਿਲਾਂ ਆਪਣੀ ਵੀਡੀਓ ਐ ਤਸੱਲੀ ਨਾਲ ਵੇਖ ਕੇ ਫੇਰ ਫੋਨ ਲਾ ਲਵੇ।
ਹਾਂਜੀ, ਤੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਖੜੇ, ਹਨਾ?
ਹਾਂਜੀ, ਹਾਂਜੀ।
ਠੀਕ ਹੈ ਜੀ।
ਬਾਕੀ ਵੀਡੀਓ 'ਚ ਸਾਰੀਆਂ ਤੇ ਦੱਸੀਆਂ ਗਈਆਂ ਗੱਲਾਂ ਤੇ ਗੌਰ ਜ਼ਰੂਰ ਕਰਿਆ ਕਰੋ। ਵੀਡੀਓ 'ਚ ਜੋ ਵੀ ਆਪਾਂ ਦੱਸਦੇ ਆ, ਆਪਾਂ ਤੁਹਾਡੇ ਲਈ ਦੱਸਦੇ ਆ, ਤੇ ਇਸ ਕਰਕੇ ਚੰਗੀ ਤਰ੍ਹਾਂ ਵੀਡੀਓ ਪੂਰੀ ਵੇਖਿਆ ਕਰੋ, ਸਾਰੀਆਂ ਚੀਜ਼ਾਂ ਵੇਖ ਚਾਖ ਕੇ ਫਿਰ ਹੀ ਪਸ਼ੂ ਖਰੀਦਿਆ ਕਰੋ। ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।